ਪੰਜਾਬ ਦੇ ਕਿਸਾਨਾਂ ਲਈ ਆਮ ਆਦਮੀ ਸਰਕਾਰ ਆਪ ਦੇ ਸੀਐਮ ਭਗਵੰਤ ਸਿੰਘ ਮਾਨ ਨੇ ਇੱਕ ਨਵਾਂ ਐਲਾਨ ਕਰ ਦਿੱਤਾ ਕਿ ਹੁਣ ਉਹਨਾਂ ਦੀਆਂ ਜ਼ਮੀਨਾਂ ਸਰਕਾਰ ਵੱਲੋਂ ਡਾਇਰੈਕਟ ਖਰੀਦੀਆਂ ਜਾਣਗੀਆਂ, ਜਿਹਦੇ ਵਿੱਚ ਜਿਹੜੇ ਪ੍ਰਾਪਰਟੀ ਡੀਲਰ ਆ ਉਹਨਾਂ ਦਾ ਲੈਣ ਦੇਣ ਨਹੀਂ ਹੋਵੇਗਾ। ਸਰਕਾਰ ਆਪਦੇ ਸਰਕਾਰੀ ਬਿਲਡਰ ਲੈ ਕੇ ਆਵੇਗੀ ਕਿਸਾਨਾਂ ਦੀਆਂ ਜ਼ਮੀਨਾਂ ਦੇ ਉੱਪਰ, ਜਿਹੜਾ ਕਿ ਕਿਸਾਨਾਂ ਦੀਆਂ ਜ਼ਮੀਨਾਂ ਦੇ ਰੇਟ ਆ ਤੈਅ ਹੋਣਗੇ। ਬਹੁਤ ਸਾਰੇ ਬਿਲਡਰ ਪਰੇਸ਼ਾਨ ਆ, ਜਿਨ੍ਹਾਂ ਦੇ ਨਕਸ਼ੇ ਨਹੀਂ ਪਾਸ ਹੁੰਦੇ, ਜਿਨ੍ਹਾਂ ਦੀਆਂ ਐਨਓਸੀ ਕਲੀਅਰ ਨਹੀਂ ਹੁੰਦੀਆਂ, ਜਿਨ੍ਹਾਂ ਬਿਲਡਰਾਂ ਨੂੰ ਪਾਣੀ ਦੇ, ਬਿਜਲੀ ਦੇ ਕਨੈਕਸ਼ਨ ਨਹੀਂ ਮਿਲਦੇ। ਜਿੱਥੇ ਇੱਕ ਪਾਸੇ ਬਿਲਡਰ ਪਰੇਸ਼ਾਨ ਇਹਨਾਂ ਗੱਲਾਂ ਤੋਂ, ਉੱਥੇ ਹੀ ਦੂਜੇ ਪਾਸੇ ਪੰਜਾਬ ਸਰਕਾਰ ਵੱਡੇ ਐਲਾਨ ਕਰ ਰਹੀ ਆ ਕਿ ਵੱਧ ਰੇਟ ਦੇ ਉੱਤੇ ਜ਼ਮੀਨਾਂ ਖਰੀਦੀਆਂ ਜਾਣਗੀਆਂ। ਪਰ ਸਵਾਲ ਇਹ ਉੱਠਦਾ ਕਿ ਪੰਜਾਬ ਦੀਆਂ ਜ਼ਮੀਨਾਂ ਹੀ ਕਿਉਂ ਖਰੀਦੀਆਂ ਜਾ ਰਹੀਆਂ? ਚਾਹੇ ਉਹ ਮੁੰਬਈ ਤੋਂ ਆ ਕੇ, ਦਿੱਲੀ ਤੋਂ ਆ ਕੇ ਵੱਡੇ ਵੱਡੇ ਬਿਲਡਰ ਖਰੀਦ ਰਹੇ ਆ ਜਾਂ ਸਰਕਾਰਾਂ ਖਰੀਦ ਰਹੀਆਂ ਨੇ। ਇਹ ਵੱਡਾ ਕਾਰਨ ਕੀ ਹੈ, ਇਹਦੇ ਬਾਰੇ ਹਲੇ ਕੋਈ ਸਪਸ਼ਟੀਕਰਨ ਨਹੀਂ ਦੇ ਸਕਦਾ। ਸਿਰਫ ਇੱਕੋ ਹੀ ਗੱਲ ਆ ਕਿ ਪੰਜਾਬ ਦੀਆਂ ਜ਼ਮੀਨਾਂ ਮਹਿੰਗੇ ਭਾਅ ਵਿਕਣਗੀਆਂ, ਪੰਜਾਬ ਦੀਆਂ ਜ਼ਮੀਨਾਂ ਦੇ ਰੇਟ ਵਧਣਗੇ। ਜੇ ਗੱਲ ਕਰੀਏ ਮੋਹਾਲੀ ਸ਼ਹਿਰ ਦੀ ਤਾਂ ਬਹੁਤ ਸਾਰੀਆਂ ਅਜਿਹੀਆਂ ਥਾਵਾਂ ਨੇ ਖਰੜ ਦੇ ਵਿੱਚ ਜਿੱਥੇ ਕਿ ਇਲੀਗਲ ਕੰਸਟਰਕਸ਼ਨ ਹੋ ਰਹੀ ਸੀ, ਉਹ ਸਰ ਸਾਰਾ ਸਰਕਾਰ ਵੱਲੋਂ ਇਹ ਕੰਸਟਰਕਸ਼ਨ ਰੋਕ ਦਿੱਤੀ ਗਈ ਆ। ਇਹਦੇ ਨਾਲ ਜਿਹੜੇ ਲੋਕ, ਜਿਹੜੇ ਬਿਲਡਰ ਜ਼ਮੀਨਾਂ ਖਰੀਦੀ ਬੈਠੇ ਆ, ਉਹਨਾਂ ਨੂੰ ਕਿੰਨਾ ਘਾਟਾ ਪਵੇਗਾ, ਜਿਹੜੇ ਲੋਕ ਘਰ ਬਣਾਈ ਬੈਠੇ ਆ ਉਹਨਾਂ ਨੂੰ ਕਿੰਨਾ ਘਾਟਾ ਪਵੇਗਾ। ਕਈ ਲੋਕ ਇਦਾਂ ਦੇ ਆ ਜਿਨ੍ਹਾਂ ਦੇ ਘਰ ਤਾਂ ਬਣ ਗਏ, ਰਜਿਸਟਰੀਆਂ ਹੋ ਗਈਆਂ, ਪਰ ਨਕਸ਼ੇ ਨਹੀਂ ਹਲੇ ਤੱਕ ਪਾਸ ਹੋਏ, ਉਹਨਾਂ ਨੂੰ ਪਾਣੀ ਦੇ ਕਨੈਕਸ਼ਨ ਨਹੀਂ ਮਿਲੇ, ਉਹਨਾਂ ਲੋਕਾਂ ਨੂੰ ਬਿਜਲੀ ਦੇ ਕਨੈਕਸ਼ਨ ਨਹੀਂ ਮਿਲੇ। ਬਹੁਤ ਸਾਰੀਆਂ ਦਿੱਕਤਾਂ ਦਾ ਸਾਹਮਣਾ ਜਿਹੜੇ ਲੋਕ, ਆਮ ਜਨਤਾ ਕਰ ਰਹੀ ਆ। ਜੇ ਸਰਕਾਰ ਨੇ ਕੋਈ ਪਾਲਿਸੀ ਬਣਾਉਣੀ ਆ ਤਾਂ ਐਦਾਂ ਦੀ ਪਾਲਿਸੀ ਬਣੇ ਕਿ ਜਿਹਦੇ ਵਿੱਚ ਜਿਹੜੇ ਡੀਲਰ, ਪ੍ਰਾਪਰਟੀ ਡੀਲਰ ਕੰਮ ਕਰ ਰਹੇ ਆ ਉਹਨਾਂ ਦਾ ਵੀ ਨੁਕਸਾਨ ਨਾ ਹੋਵੇ, ਜਿਹੜੇ ਕਿ ਲੋਕ ਆ ਘਰ ਖਰੀਦਣ ਵਾਲੇ ਆ ਉਹਨਾਂ ਦਾ ਵੀ ਨੁਕਸਾਨ ਨਾ ਹੋਵੇ। ਜਿੱਥੇ ਇੱਕ ਪਾਸੇ ਜਿਹੜੀਆਂ ਸਰਕਾਰਾਂ ਨੇ ਉਹ ਬਿਲਡਰਾਂ ਤੋਂ ਜਾਂ ਆਮ ਲੋਕਾਂ ਤੋਂ ਵੱਡੇ ਵੱਡੇ ਮੋਟੇ-ਮੋਟੇ ਟੈਕਸ ਵਸੂਲ ਰਹੀਆਂ, ਪ੍ਰਾਪਰਟੀ ਟੈਕਸ, ਦੂਜੇ ਪਾਸੇ ਸਵਾਲ ਉੱਠਦੇ ਆ ਕਿ ਸੁਵਿਧਾ ਕੀ ਮਿਲ ਰਹੀ ਆ? ਜਿਹੜੇ ਲੋਕ ਪ੍ਰਾਪਰਟੀ ਟੈਕਸ ਭਰਦੇ ਆ ਜਾਂ ਸਰਕਾਰੀ ਫੀਸਾਂ ਭਰਦੇ ਆ, ਉਹ ਫੇਰ ਵੀ ਖੱਜਲ ਖਵਾਰ ਹੋ ਰਹੇ ਆ। ਇਹਦਾ ਕਾਰਨ ਸਰਕਾਰ ਦੇ ਜਿਹੜੇ ਕਿ ਅਦਾਰੇ ਆ, ਉਹਦੇ ਵਿੱਚ ਜਿਹੜੇ ਲੋਕ ਕੰਮ ਕਰਨ ਵਾਲੇ ਆ ਸਰਕਾਰੀ ਅਦਾਰਿਆਂ ਦੇ ਵਿੱਚ, ਉਹਨਾਂ ਦੀਆਂ ਨਾਕਾਮੀਆਂ ਨੇ ਕਿ ਉਹ ਲੋਕ ਕੁਰਸੀਆਂ ਤੇ ਬੈਠੇ ਆ ਪਰ ਆਮ ਲੋਕਾਂ ਦੀ ਗੱਲ ਨਹੀਂ ਸੁਣ ਰਹੇ। ਹੁਣ ਤੁਸੀਂ ਦੱਸੋ ਕਿ ਪੰਜਾਬ ਸਰਕਾਰ ਜਿਹੜੀ ਇਹ ਨੀਤੀ ਲੈ ਕੇ ਆਈ ਆ, ਤੁਸੀਂ ਇਸ ਦੇ ਹੱਕ ਦੇ ਵਿੱਚੋਂ ਜਾਂ ਇਹਦੇ ਵਿਰੋਧ ਦੇ ਵਿੱਚੋਂ? ਜਰੂਰ ਦੱਸਿਓ ਕਮੈਂਟਾਂ ਦੇ ਵਿੱਚ, ਆਪਣੀ ਰਾਏ ਜਰੂਰ ਦਿਓ। ਬਣੇ ਰਹੋ ਪਬਲਿਕ ਮੀਡੀਆ ਦੇ ਨਾਲ। ਸਤਿ ਸ੍ਰੀ ਅਕਾਲ, ਧੰਨਵਾਦ ਜੀ।